ਬੱਗਾ
ਕਬੂਤਰ
ਅੱਖੀਆਂ ਸ਼ਰਬਤੀ, ਬੱਗਾ ਕਬੂਤਰ
ਅੱਖੀਆਂ ਸ਼ਰਬਤੀ ਵਿੱਚ ਕਜਲੇ ਦਾ ਡੋਰਾ ਵੇ ਨਰਤਰਾ।
ਨੱਚਦਾ ਜੋੜਾ, ਨੱਚਦਾ ਜੋੜਾ,
ਨੱਚਦਾ ਜੋੜਾ, ਨੱਚਦਾ ਜੋੜਾ। ਖਟ ਖਟ ਲਿਆਂਦਾ ਨੜਾ ਕੜੇ ਰੂੜੀ ਤੇ ਬਾਜਾ ਮਾਰਦਾ।
ਅੰਤਰਿਆਂ ਦਾ ਛੜਾ ਕੁੜੇ ਰੂੜੀ ਤੇ ਬਾਜਾ ਮਾਰਦਾ, ਰੂੜੀ ਤੇ ਬਾਜਾ ਮਾਰਦਾ, ਰੂੜੀ ਤੇ ਬਾਜਾ ਖਟ ਖਟ ਕੇ ਲਿਆਣੀਆਂ ਰੇੜੀਆਂ, ਖਟ ਖਟ ਕੇ।
ਮਾਰਦਾ। ਜਵਾਨ ਉੱਚਿਆ ਤੇ ਲੰਮਿਆ ਸ਼ੈਲ ਜਮਾਨ ਕੋਲੋਂ ਦੀ ਲੰਘ ਗਿਆ ਚੱਪ ਕਰੀ
ਨੀਓ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀਓ ਲੈ ਗਿਆ ਕਾਲਜਾ, ਨੀਓ ਲੈ ਗਿਆ ਕਾਲਜਾ, ਨੀਓ ਲੈ ਗਿਆ ਕਾਲਜਾ।
ਨਹੀਂ, ਉਹ ਲੰਘਣ ਦਿਓ, ਲੰਘਣ ਬਹਿਣ ਦਿਓ। ਕਰਨਾ ਤਾਂ ਪਾਉ ਬਥੇਰਾ ਨੀ, ਪਿੰਡ ਦੇ ਚੋਬਰ ਇਕੱਠੇ ਹੋ ਗਏ, ਭਰਿਆ ਦਿਸੇ ਬਨੇਰਾ, ਤੈਨੂੰ ਧੁੱਪ ਲੱਗਦੀ।
ਸੜੇ ਕਾਲਜਾ ਮੇਰਾ
ਤੈਨੂੰ ਧੁੱਪ ਲੱਗਦੀ,
ਸੜੇ ਕਾਲਜਾ ਮੇਰਾ
ਤੈਨੂੰ ਧੁੱਪ ਲੱਗਦੀ, ਸੜੇ ਕਾਲਜਾ ਮੇਰਾ ਤੈਨੂੰ ਧੁੱਪ ਲੱਗਦੀ।
ਜੱਟਾਂ
ਦੇ ਮੁੰਡਿਆ ਕਾਤੇ ਧੁੱਪ ਧੁੱਪ ਲਾਈ ਆ, ਛਤਰੀ ਵੇ ਜਿਹੜੀ ਲੰਡਣੋਂ ਮਗਾਈ ਆ।
ਜੱਟਾਂ ਤਾਣ ਛਤਰੀ ਵੇ ਜਿਹੜੀ ਲੰਡਣੋਂ ਮੰਗਾਈ ਆ,
ਤਾਣ ਛਤਰੀ ਵੇ ਜਿਹੜੀ ਲੰਡਣੋਂ ਮਗਾਈ ਆ।
ਤਾਣ ਛਤਰੀ ਵੇ ਜਿਹੜੀ ਲੰਡਣ।
ਜੱਟ ਤੇ ਭੁੱਖ ਭੁੱਖ ਲਾਈ ਆ,
ਖਾਲਾ ਰੋਟੀ ਵੇ ਜਿਹੜੀ ਬਾਬੋ ਨੇ ਪਕਾਈ ਆ, ਖਾਲਾ ਰੋਟੀ ਵੇ
ਜਿਹੜੀ ਬਾਬੋ ਨੇ ਪਕਾਈ ਆ,
ਖਾਲਾ ਰੋਟੀ ਵੇ ਜਿਹੜੀ ਬਾਬੋ ਨੇ ਪਕਾਈ ਆ, ਖਾਲਾ
ਰੋਟੀ ਵੇ ਜਿਹੜੀ ਬਾਬੋ ਨੇ ਪਕਾਈ। ਤੁਸੀਂ ਵਿੱਚ ਵੀ ਬੋਲਿਆ ਕਰੋ, ਆ ਬੀਬੀ ਦੀ ਬੋਲਿਆ ਕਰੋ ਫੇਰ ਹੀ ਆ। ਹੋਵੇ ਨੀ ਭਾਵੇਂ ਰੰਗ ਹੋਵੇ ਕਾਲਾ, ਹੋਵੇ ਭਾਵੇਂ ਰੰਗ ਹੋਵੇ ਕਾਲਾ, ਅਕਲ ਹੋਵੇ ਨੀ ਭਾਵੇਂ ਰੰਗ ਹੋਵੇ ਕਾਲਾ,
ਅਕਲ ਹੋਵੇ ਨੀ
ਭਾਵੇਂ ਰੰਗ ਹੋਵੇ ਕਾਲਾ।
ਅਕਲ।